ਲਓ ਜੀ, ਇਹ ਨਗਰ ਕੀਰਤਨ ਸਾਹਿਬ ਲੰਘ ਰਿਹਾ ਜੀ, ਪਿੰਡ ਰੌਲੀ ਮੋਗਾ ਤੋਂ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਜੀ। ਇਹ ਇਹ ਨਗਰ ਕੀਰਤਨ ਸਾਹਿਬ ਜਾ ਰਿਹਾ ਜੀ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਜੀ। ਇਹ ਪਿੰਡ ਰੌਲੀ ਤੋਂ ਜਾ ਰਿਹਾ ਜੀ, ਅਨੰਦਪੁਰ ਸਾਹਿਬ ਲਈ ਰਵਾਨਾ ਹੋਇਆ ਹੈ। ਵਾਇਆ ਲਾਲਮ ਕਲਾਂ, ਤਲਵੰਡੀ ਮੱਲੀਆਂ, ਇੱਧਰ ਸਾਰੇ। ਬਹੁਤ ਵੱਡਾ ਨਗਰ ਕੀਰਤਨ ਹੈ ਜੀ। ਰਸ਼ ਵੇਖੋ ਪੂਰੇ ਰੋਡ ਤੇ ਕਿੰਨਾ। ਹੋਰ ਵੀ ਅਜੇ ਬਹੁਤ ਗੱਡੀਆਂ ਮਗਰ ਬੱਸਾਂ ਆ ਰਹੀਆਂ ਨੇ, ਵੇਖੋ। ਬਹੁਤ ਇਕੱਠ ਆ। ਇਹ ਪਿੰਡ ਰੌਲੀ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਸਾਹਿਬ ਤੇ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੈ ਇਹਦੀ ਜੀ। ਆਹ ਦੇਖੋ, ਬਹੁਤ ਇਕੱਠ ਆ ਜੀ ਨਗਰ ਕੀਰਤਨ ਸਾਹਿਬ ਦੇ ਮਗਰ। ਇਹ ਪਿੰਡ ਰੌਲੀ ਤੋਂ ਸ਼ੁਰੂ ਹੋਇਆ। ਠੀਕ ਆ ਜੀ, ਠੀਕ ਆ। ਰੌਲੀ ਤੋਂ ਸ਼ੁਰੂ ਹੋਇਆ ਜੀ। ਲਓ, ਮੱਲੀ ਵਾਲੇ ਨੇ ਸਾਰੀਆਂ ਬੱਸਾਂ ਹੀ ਲਾ ਦਿੱਤੀਆਂ ਇੱਥੇ ਇਹਨਾਂ ਨੇ। ਲਓ ਜੀ, ਇੱਥੇ ਸਮਾਪਤੀ ਹੋ ਗਈ। ਬਹੁਤ ਰਸ਼ ਸੀਗੇ ਨਗਰ ਕੀਰਤਨ ਸਾਹਿਬ ਦੇ ਮਗਰ। ਵਾਹਿਗੁਰੂ ਸੁੱਖ ਰੱਖੀ ਬਾਬਾ, ਦਰਸ਼ਨ ਹੋ ਗਏ ਤੁਹਾਡੇ।